ਕਿਸਾਨ ਜਥੇਬੰਦੀਆਂ ਨੇ ਫਿਰ ਇੱਕ ਵਾਰੀ ਕਾਲ ਦਿੱਤੀ ਆ, ਉਹਨਾਂ ਜਥੇਬੰਦੀਆਂ ਨੇ ਜਿਨ੍ਹਾਂ ਨੇ ਪਹਿਲਾਂ ਮੋਰਚਾ ਲਾ ਰੱਖਿਆ ਸੀ Shambhu ਬਾਰਡਰ ਤੇ ਖਨੌਰੀ ਬਾਰਡਰ ਤੇ। ਕੀ ਕੁਝ ਵੇਖਿਆ ਸਾਰੇ ਦੁਨੀਆ ਜਾਣਦੀ ਹੈ। ਉਸ ਤੋਂ ਬਾਅਦ ਕਿਵੇਂ ਖਤਮ ਹੋਇਆ, ਕਿਵੇਂ ਚੁਕਾਇਆ ਗਿਆ। ਹੁਣ ਫਿਰ ਇੱਕ ਜਿਹੜੀ ਕਾਲ ਦਿੱਤੀ ਗਈ, ਉਹ ਕਾਲ ਦੇਣ ਦਾ ਮਕਸਦ ਕੀ ਹੈ ਔਰ ਕਿਹੜੀਆਂ ਜਥੇਬੰਦੀਆਂ ਸ਼ਾਮਲ ਹੋ ਰਹੀਆਂ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ sarwan singh pandher, jagjit singh dallewal, ਇਹਨਾਂ ਨੇ ਜਿਹੜਾ ਪਹਿਲਾ ਕਿਸਾਨੀ ਅੰਦੋਲਨ ਚੱਲਿਆ ਤੇਰਾਂ ਮਹੀਨੇ ਸਿੰਘੂ, ਗਾਜੀ ਤੇ ਟਿਕਰੀ, ਉਹ ਅੰਦੋਲਨ ਦੀ ਜਿਹੜੀ ਰੂਹ ਸੀ ਜਾਂ ਏਕਤਾ ਸੀ, ਉਹਨੂੰ ਇਹਨਾਂ ਨੇ ਢਾਹ ਲਾਈ ਆ। ਇਹ ਮੰਨਣ ਜਾਂ ਨਾ ਮੰਨਣ, ਜਿਸ ਹਿਸਾਬ ਨਾਲ ਇਹਨਾਂ ਦਾ ਧਰਨਾ ਇਹ ਬੈਠੇ, ਜਿਸ ਹਿਸਾਬ ਨਾਲ ਇਹਨਾਂ ਦੀ ਕਾਰਵਾਈ ਹੋਈ, ਜਿਸ ਹਿਸਾਬ ਨਾਲ ਇਹਨਾਂ ਦੇ ਦੋਸ਼ ਲੱਗੇ, ਮੈਗਜ਼ੀਨ ਦੇ ਵਿੱਚ ਖਬਰਾਂ ਛਪੀਆਂ, ਇਹਨਾਂ ਨੂੰ ਸਫਾਈਆਂ ਦੇਣੀਆਂ ਪਈਆਂ, ਕਿਵੇਂ ਉਠਾਏ ਗਏ, ਉਹ ਸਾਰੀ ਜਿਹੜੀ ਤਸਵੀਰ ਆ ਪੰਜਾਬ ਦੀ ਜਨਤਾ ਨੂੰ ਪਤਾ ਲੱਗਾ ਕਿ ਕਿਸਾਨੀ ਅੰਦੋਲਨ ਦਾ ਜਿਹੜਾ ਵਿਸ਼ਵਾਸ ਆ ਉਹ ਖੋ ਚੁੱਕੇ ਨੇ ਪੰਜਾਬ ਦੀ ਜਨਤਾ ਦੇ ਨਜ਼ਰਾਂ ਦੇ ਵਿੱਚ ਵੀ, ਦੇਸ਼ ਦੀ ਜਨਤਾ ਦੇ ਵੀ ਨਜ਼ਰਾਂ ਦੇ ਵਿੱਚ। ਇਹ ਉਹ ਵੱਖਰੀ ਗੱਲ ਹੋ ਸਕਦੀ ਆ ਕਿ ਸਰਕਾਰ ਬੰਦੇ ਨੂੰ ਮਰ ਨਾ ਦੇਵੇ, ਗਲੂਕੋਸ਼ ਲੱਗ ਜਾਂਦੇ, ਗਲੂਕੋਸ਼ ਦੇ ਵਿੱਚ ਕੁਝ ਨਾ ਕੁਝ ਹੋ ਸਕਦਾ, ਉਸ ਤੇ ਆਪਾਂ ਕਿੰਤੂ ਪਰੰਤੂ ਨਾ ਕਰੀਏ।
ਮਰਨ ਵਰਤ ਵੀ ਸਵਾਲਾਂ ਦੇ ਘੇਰੇ 'ਚ ਆ ਗਿਆ ਸੀ।
ਪਰ ਸਵਾਲ ਹੈ ਕਿ ਜਿਸ ਸਪਿਰਿਟ ਦੇ ਨਾਲ ਅੰਦੋਲਨ ਤੇਰਾਂ ਮਹੀਨੇ ਜੰਗ ਜਿੱਤੀ ਗਈ, ਉਹ ਸਪਿਰਿਟ ਨੂੰ ਕਿਤੇ ਨਾ ਕਿਤੇ ਧੱਬਾ ਢਾਹ ਢਾਹ ਲੱਗੀ ਹੈਗੀ ਆ। ਇਹਨਾਂ ਨੂੰ ਅੱਡ ਨਹੀਂ ਸੀ ਹੋਣਾ ਚਾਹੀਦਾ, ਇਕੱਠੇ ਰਹਿਣਾ ਚਾਹੀਦਾ ਸੀ, ਕ੍ਰੈਡਿਟ ਵਾਰ 'ਚ ਨਹੀਂ ਜਾਣਾ ਚਾਹੀਦਾ ਸੀ। ਉਹਦੇ ਨਾਲ ਇਹਨਾਂ ਦਾ ਨੁਕਸਾਨ ਹੋਇਆ ਔਰ ਆਉਣ ਵਾਲੇ ਅੰਦੋਲਨਾਂ ਤੇ ਵੀ ਨਿਰਭਰ ਕਰੇਗਾ ਕਿ ਉਹਦਾ ਪਰਛਾਵਾਂ ਪੈਂਦਾ ਕਿ ਨਹੀਂ ਪੈਂਦਾ। ਹੁਣ ਰਹੀ ਗੱਲ ਹੈ ਕਿ ਇਹਨਾਂ ਦੇ ਨਾਲ ਧੱਕਾ ਹੋਇਆ, ਧੱਕੇ ਦੇ ਵਿੱਚ ਇਹ ਇਹਨਾਂ ਇਹਨਾਂ ਦੀ ਕਿੱਥੇ ਕਮਜ਼ੋਰੀ ਰਹਿ ਗਈ ਆ, ਉਹ ਇੱਕ ਆਪਣੇ ਆਪ 'ਚ ਇੱਕ ਵੱਡੀ ਵਜ੍ਹਾ। ਸਰਕਾਰ ਚੰਡੀਗੜ੍ਹ ਮੀਟਿੰਗ ਕਰਦੀ, ਸੈਂਟਰ ਸਰਕਾਰ ਮੁਹਾਲੀ ਟੱਪਦੇ ਨਹੀਂ ਆ, ਪੰਜਾਬ ਪੁਲਿਸ ਇਹਨਾਂ ਨੂੰ ਅਰੈਸਟ ਕਰ ਲੈਂਦੀ ਆ। ਪੰਜਾਬ ਸਰਕਾਰ ਤੇ ਪ੍ਰੈਸ਼ਰ ਸੀ, ਲੁਧਿਆਣੇ ਦੀ ਬਾਈ ਇਲੈਕਸ਼ਨ ਆ, ਵਪਾਰੀ ਤਬਕਾ ਪੰਜਾਬ ਦਾ ਪਰੇਸ਼ਾਨ ਸੀ ਕਿ ਸਾਡੀ ਟਾਈਮ ਵੀ ਖਰਾਬ ਹੁੰਦਾ, ਸਾਡੇ ਪੈਸੇ ਬਰਬਾਦ ਹੁੰਦੇ, ਇੰਡਸਟਰੀ ਦਾ ਨੁਕਸਾਨ ਹੁੰਦਾ। ਔਰ ਉਸ ਤੋਂ ਬਾਅਦ ਜੋ ਜੋ aam aadmi party ਦੇ ਬੁਲਾਰਿਆਂ ਨੇ, ਐਮ ਐਲ ਏ ਨੇ, ਮੰਤਰੀਆਂ ਨੇ ਗੱਲਾਂ ਕੀਤੀਆਂ, ਉਹ ਕਿਸਾਨਾਂ ਨੂੰ ਕੰਡਿਆਂ ਵਾਂਗ ਚੁੱਭਦੀਆਂ। ਸ਼ਾਇਦ ਇਸੇ ਕਰਕੇ ਉਹਨੂੰ ਕਿਸਾਨਾਂ ਨੇ aam aadmi party ਦੇ ਐਮ ਐਲ ਏ ਨੂੰ ਘੇਰਨਾ ਵੀ ਸ਼ੁਰੂ ਕੀਤਾ। ਦੂਜੀ ਗੱਲ ਹੈ ਕਿ ਇਹ ਕਹਿੰਦੇ ਕਿ ਹੁਣ ਅਸੀਂ ਮੀਟਿੰਗ ਲੈਣੀ ਚਾਰ ਤਰੀਕ ਨੂੰ ਮੀਟਿੰਗ ਸੈਂਟਰ ਸਰਕਾਰ ਨਾਲ। ਸੈਂਟਰ ਸਰਕਾਰ ਨੇ ਮੀਟਿੰਗ ਮੁਲਤਵੀ ਇਸ ਕਰਕੇ ਕਰਤੀ, ਉਹ ਕਹਿੰਦੇ ਕਿ ਅਸੀਂ ਪੰਜਾਬ ਤੋਂ ਬਗੈਰ ਮੀਟਿੰਗ ਨਹੀਂ ਕਰਦੇ, ਫੈਡਰਲ ਢਾਂਚੇ ਦੇ ਅਗੇਂਸਟ ਆ। ਹਾਲਾਂਕਿ ਸੈਂਟਰ ਸਰਕਾਰ ਫੈਡਰਲ ਢਾਂਚੇ ਦੀ ਨੈਸ਼ ਤਹਿਸ ਨਹਿਸ ਕਰ ਚੁੱਕਾ ਹੈਗਾ, ਲੇਕਿਨ ਹੁਣ ਉਹ ਕਹਿੰਦੇ ਕਿ ਅਸੀਂ ਤੁਹਾਡੇ ਨਾਲ ਡਾਇਰੈਕਟ ਮੀਟਿੰਗ ਨਹੀਂ ਕਰਦੇ, ਸਾਨੂੰ ਤੇ ਪੰਜਾਬ ਦੇ ਪੰਜਾਬ ਸਰਕਾਰ ਚਾਹੀਦੀ ਆ। ਪੰਜਾਬ ਸਰਕਾਰ ਨੂੰ ਕਿਸਾਨ ਨਹੀਂ ਮੰਨਦੇ ਕਿ ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ ਸਾਡੇ ਨਾਲ, ਇਸ ਕਰਕੇ ਉਹਦੇ ਸਰਕਾਰ ਦੀ ਸਟੇਟਮੈਂਟ ਕਿ ਅਸੀਂ ਜਾਣਾ ਨਹੀਂ। ਹੁਣ ਸੈਂਟਰ ਕਹਿੰਦੇ ਅਸੀਂ ਕਰਨੀ ਨਹੀਂ, ਕਿਸਾਨ ਹੁਣ ਬੁਰੀ ਤਰ੍ਹਾਂ ਫਸ ਗਏ ਨੇ। ਸੈਂਟਰ ਵੀ ਨਾਰਾਜ਼ ਹੋ ਗਿਆ, ਪੰਜਾਬ ਵੀ ਨਾਰਾਜ਼ ਹੋ ਗਿਆ। ਦੁਬਾਰਾ ਉੱਥੇ ਧਰਨੇ ਤੇ ਬੈਠਣ ਨਹੀਂ ਦੇਗੀ ਪੁਲਿਸ ਸਰਕਾਰ। ਇਹਨਾਂ ਨੇ ਨੌ ਮਈ ਨੂੰ ਫੇਰ ਧਰਨਾ ਦੇਣਾ, ਉੱਥੇ ਪਹਿਲਾਂ ਹੀ ਪੁਲਿਸ ਐਡੀ ਵੱਡੇ ਪੱਧਰ ਤੇ ਮੁੱਖ ਮੰਤਰੀ bhagwant mann ਹੋਣਾ ਲਾ ਦੇਣੀ ਵੀ ਇਹਨਾਂ ਨੂੰ ਤਾਂ ਪਹਿਲਾਂ ਹੀ ਮਸਾਂ ਹੀ ਧੋਖੇ 'ਚ ਉਠਾਇਆ, ਜੇ ਫੇਰ ਬੈਠ ਗਏ ਤੇ ਪੰਗਾ ਪਊਗਾ, ਕਿਉਂਕਿ ਹਲੇ ਲੁਧਿਆਣੇ ਦੀ ਇਲੈਕਸ਼ਨ ਹੋਈ ਨਹੀਂ ਆ, ਸਰਕਾਰ ਨੇ ਤੇ ਜਿੱਤਣ ਵਾਸਤੇ ਧਰਨਾ ਉਠਾਇਆ ਸੀ। ਹੁਣ ਅਜਿਹੀ ਸਥਿਤੀ ਦੇ ਵਿੱਚ ਉੱਥੇ ਇਹਨਾਂ ਨੂੰ ਬੈਠਣ ਨਹੀਂ ਦੇਣਗੇ, ਜਾਂ ਇਹ ਪਿੰਡੋਂ ਪਿੰਡ ਜਿੱਥੇ ਸਰਕਾਰ ਘੇਰੂਗੀ ਉੱਥੇ ਰੋਕ ਜਾਣਗੇ। ਇਹਨਾਂ ਨੇ ਹਾਲਾਂਕਿ ਇਹ ਕਾਲ ਦਿੱਤੀ ਆ ਕਿ ਅਸੀਂ ਪ੍ਰੋਟੈਸਟ ਕਰਨਾ, ਪਰ ਕਿਸਾਨਾਂ ਨੇ ਆਪਣੇ ਹੱਥੋਂ ਜਿਹੜੀ ਇਹਨਾਂ ਦੇ ਹੱਥੋਂ ਗੇਮ ਨਿਕਲ ਚੁੱਕੀ, ਉਹ ਤਾਂ ਹੁਣ ਹੋਰਾਂ ਦੇ ਹੱਥਾਂ ਦੇ ਵਿੱਚ ਹੋ ਗਿਆ। ਹੁਣ ਸੈਂਟਰ ਸਰਕਾਰ ਇਹਨਾਂ ਕਹਿੰਦੇ ਅਸੀਂ ਇਕੱਲਿਆਂ ਨਾਲ ਕਿਵੇਂ ਕਰ ਲਈਏ, ਚੰਡੀਗੜ੍ਹ ਦੇ ਵਿੱਚ ਮੀਟਿੰਗ ਆ, ਪੰਜਾਬ ਨੂੰ ਕਿਵੇਂ ਨਾ ਬੁਲਾਈਏ, ਦਿੱਲੀ ਇਹਨਾਂ ਨੂੰ ਕਿਸੇ ਨੇ ਜਾਣ ਨਹੀਂ ਦੇਣਾ। ਤੇ ਉਹ ਦਿੱਲੀ ਵਾਲੇ ਉਹ ਕੰਮ ਗਏ ਨਹੀਂ ਜਦੋਂ ਦੇਸ਼ ਦੇ ਗ੍ਰਹਿ ਮੰਤਰੀ ਵੀ ਇਹਨਾਂ ਦੇ ਪਿੱਛੇ ਪਿੱਛੇ ਤੁਰੇ ਫਿਰਦੇ, ਉਹ ਟਾਈਮ ਨਿਕਲ ਚੁੱਕਾ। ਹੁਣ ਇਹਨਾਂ ਦੇ ਹੱਥੋਂ ਟਾਈਮ ਜਾ ਚੁੱਕਾ। ਹੁਣ ਇਹਨਾਂ ਸਾਰਿਆਂ ਨੂੰ ਮੁੜ ਇਕੱਠੇ ਹੋਣਾ ਪੈਣਾ। ਇਹਨਾਂ ਨੂੰ ਸਾਰੇ ਸੰਯੁਕਤ ਕਿਸਾਨ ਮੋਰਚਾ, ਇੱਕ ਤਾਂ ਦੇਖੋ ਸੰਯੁਕਤ ਕਿਸਾਨ ਮੋਰਚਾ ਇੱਕ ਗੈਰ ਰਾਜਨੀਤਿਕ, ਜਦੋਂ ਤੁਸੀਂ ਆਪਣੇ ਆਪ 'ਚ ਵਖਰੇਵੇਂ ਪਾਲੇ ਤੇ ਤੁਹਾਡਾ ਨੁਕਸਾਨ ਹੋ ਗਿਆ। ਕੋਈ ਨਾ ਕੋਈ ਕਿਸਾਨ ਜਥੇਬੰਦੀ ਕਿਸੇ ਨਾ ਕਿਸੇ ਵਿਚਾਰਧਾਰਾ ਜੁੜੀ ਹੋਸੇ, ਔਰ ਜੇ ਕਿਸਾਨਾਂ ਨੇ ਇਲੈਕਸ਼ਨ ਲੜਨ ਦਾ ਪ੍ਰੋਗਰਾਮ ਹੀ ਬਣਾ ਲਿਆ ਤੇ ਇਹਦੇ 'ਚ ਕੋਈ ਵੱਡੀ ਗੁਨਾਹ ਸੀ? ਜਿੱਤ ਹਾਰ ਹੁੰਦੀ ਆ। ਜੇ ਕਿਸਾਨਾਂ ਦੀ ਆਪਣੀ ਸਰਕਾਰ ਬਣ ਜਾਂਦੀ ਤੇ ਉਹਦੇ 'ਚ ਮਾੜੀ ਗੱਲ, ਤੁਸੀਂ ਆਪਣੀਆਂ ਮੰਗਾਂ ਪੂਰੀਆਂ ਕਰਦੇ, ਖੇਤ ਮਜ਼ਦੂਰਾਂ ਦੀਆਂ ਮੰਗਾਂ ਪੂਰੀਆਂ ਕਰਦੇ, ਆਮ ਲੋਕਾਂ ਦੀਆਂ ਮੰਗਾਂ ਪੂਰੀਆਂ ਕਰਦੇ, ਪਰ ਇਹਨਾਂ ਵਖਰੇਵਾਂ ਪਾ ਲਿਆ। ਕੋਈ ਨਾ ਕੋਈ ਕਿਸੇ ਪਾਰਟੀ ਦੇ ਨਾਲ ਹੀ, ਕੋਈ ਕਿਸੇ ਪਾਰਟੀ ਦੇ ਨਾਲ, ਕਈਆਂ ਦੇ ਕਈ ਇਲਜ਼ਾਮ ਲੱਗੇ। ਕਿਸਾਨਾਂ ਨੇ, ਪੰਜਾਬ ਦੇ ਕਿਸਾਨਾਂ ਨੇ ਜਿੰਨੀ ਭਲ ਬਣਾਈ ਸੀ ਦੇਸ਼ ਪੱਧਰ ਨਹੀਂ ਦੁਨੀਆ ਭਰ ਦੇ ਵਿੱਚ, ਉਹਨੂੰ ਕਿਤੇ ਕਿਤੇ ਨਾ ਇਹਨਾਂ ਨੇ ਰਾਲ ਆਪਣੀ ਇਹਨਾਂ ਦੀ ਈਗੋ ਵਾਰ ਜਾਂ ਕ੍ਰੈਡਿਟ ਵਾਰ ਦੇ ਵਿੱਚ ਉਹਦਾ ਨੁਕਸਾਨ ਹੋਇਆ। ਹੁਣ ਇਹ ਦੇਖਦੇ ਕਿ ਧਰਨਾ ਜਿਹੜਾ ਇਹਨਾਂ ਦੇਣਾ, ਉਸ ਤੋਂ ਬਾਅਦ ਸੈਂਟਰ ਮੰਨਦਾ ਕਿ ਨਹੀਂ ਮੰਨਦਾ, ਕਿਉਂਕਿ ਪੰਜਾਬ ਤੇ ਕਹਿੰਦਾ ਕਿ ਤੁਹਾਡੀਆਂ ਮੰਗਾਂ ਹੀ ਸੈਂਟਰ ਤੱਕ ਆ ਤੇ ਤੁਸੀਂ ਸੈਂਟਰ ਨਾਲ ਗੱਲ ਕਰੋ। ਤੇ ਇਹ ਕਹਿੰਦੇ ਕਿ ਅਸੀਂ ਜਿਹੜੀ ਦਿੱਲੀ ਚੰਡੀਗੜ੍ਹ ਮੀਟਿੰਗ ਹੋਣੀ ਜਿਹੜੀ ਚਾਰ ਨੂੰ ਭਲਕੇ, ਉਹ ਦਿੱਲੀ ਵਾਲਿਆਂ ਨੇ ਸੈਂਟਰ ਸਾਡਾ ਪੋਸਟਪੋਨ ਕਰਤੀ ਵੀ ਜਦ ਪੰਜਾਬ ਨਹੀਂ ਵਿੱਚ ਬੈਠੂਗਾ ਤੇ ਫਿਰ ਅਸੀਂ ਕਿਵੇਂ ਮੀਟਿੰਗ ਕਰ ਲਈਏ। ਹੁਣ ਕਿਸਾਨ ਜਿਹੜੇ ਚਾਹੇ ਡੱਲੇਵਾਲ ਸਾਹਿਬ ਨੇ, ਚਾਹੇ ਪੰਧੇਰ ਸਾਹਿਬ ਨੇ ਜਾਂ ਬਾਕੀ ਨੇ, ਉਹ ਬੁਰੀ ਤਰ੍ਹਾਂ ਫਸ ਚੁੱਕੇ ਨੇ। ਹੁਣ ਇਹਨਾਂ 'ਚ ਵੀ ਵਖਰੇਵਾਂ ਆਊਗਾ, ਇਹਨਾਂ 'ਚੋਂ ਵੀ ਇੱਕ ਧੜਾ ਵੱਖਰਾ ਆਊਗਾ। ਜਦੋਂ ਜੋ ਇਹ ਪਾਟਣਗੇ ਉਵੇਂ ਲੋਕਾਂ ਨੂੰ ਫਾਇਦਾ ਹੋਊਗਾ, ਸਰਕਾਰਾਂ ਨੂੰ ਫਾਇਦਾ ਹੋਊਗਾ। ਜੇ ਇਕੱਠੇ ਹੋਣਗੇ ਤੇ ਸਰਕਾਰਾਂ ਝੁਕਣਗੀਆਂ ਜਿਵੇਂ ਪਹਿਲਾਂ ਝੁਕੀਆਂ, ਤੇ ਜੇ ਇਹਨਾਂ ਦੀ ਸ਼ਕਤੀ ਅੱਡ ਹੋ ਗਈ, ਵੰਡੇ ਗਏ, ਤੇ ਸਰਕਾਰਾਂ ਨੂੰ ਫਾਇਦਾ ਹੈਗਾ, ਫਿਰ ਇਹਨਾਂ ਦੇ ਪੱਲੇ ਕੁਝ ਨਹੀਂ ਮਿਲਣਾ ਜਿਵੇਂ ਹੁਣ ਤੱਕ ਨਹੀਂ ਮਿਲਿਆ।